ਸਤਿ ਸ਼੍ਰੀ ਅਕਾਲ ਜੀ, ਮੈਂ Arashdeep Kaur Sandhu ਤੇ ਗੱਲ ਕਰਦੇ ਹਾਂ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਜੀ, ਜਿਨ੍ਹਾਂ ਦੇ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਉੱਥੇ ਪੁੱਜਦੇ ਹਨ ਆਪਣਾ ਸਤਸੰਗ ਸੁਣਨ ਵਾਸਤੇ ਜਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਲੋਕ ਆਉਂਦੇ ਹਨ, ਤਾਂ ਉਹਨਾਂ ਵੱਲੋਂ ਉਹਨਾਂ ਦੇ ਡੇਰੇ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਗੱਲ ਕਰ ਲੈਂਦੇ ਹਾਂ ਉਹ ਨੋਟੀਫਿਕੇਸ਼ਨ ਦੀ ਕੀ ਹੈ, ਜੋ ਸੂਤਰਾਂ ਦੀ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਭਾਰਤ ਅਤੇ ਵਿਦੇਸ਼ਾਂ ਦੇ ਵਿੱਚ ਕੋਵਿਡ-19 ਦੇ ਮਾਮਲੇ ਵੱਧ ਰਹੇ ਹਨ। ਬਜ਼ੁਰਗ ਵਿਅਕਤੀ ਤੇ ਕੈਂਸਰ, ਸਾਹ ਦੀਆਂ ਸਮੱਸਿਆ, ਦਮਾ, ਦਿਲ ਦੀਆਂ ਸਮੱਸਿਆ ਆਦਿ ਵਰਗੀਆਂ ਪੁਰਾਣੀਆਂ ਬਿਮਾਰੀਆਂ ਤੋਂ ਪੀੜਤ ਲੋਕਾਂ ਨੂੰ ਕੋਵਿਡ-19 ਦੀ ਲਾਗ ਲੱਗਣ ਦਾ ਖਤਰਾ ਵਧੇਰੇ ਹੁੰਦਾ ਹੈ ਅਤੇ ਇਸ ਲਈ ਉਹਨਾਂ ਨੂੰ ਖਾਸ ਤੌਰ ਤੇ ਸਾਵਧਾਨ ਰਹਿਣ ਦੀ ਲੋੜ ਹੁੰਦੀ ਹੈ। ਇਸ ਦੀ ਰੋਕਥਾਮ ਤੇ ਬਚਾਅ ਲਈ Dera Beas ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਨੂੰ ਕੁਝ ਸਾਵਧਾਨੀਆਂ ਦੀ ਪਾਲਣਾ ਕਰਨੀ ਪਵੇਗੀ। ਤਾਂ ਜੋ Dera Beas ਵੱਲੋਂ ਇੱਕ ਆਪਣੇ ਸੇਵਾਦਾਰਾਂ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ, ਜਿਹੜੇ ਉੱਥੇ ਵਰਕਰਸ ਨੇ, ਜਿਹੜੇ ਉੱਥੇ ਕੰਮ ਕਰਦੇ ਨੇ, ਜਿਨ੍ਹਾਂ ਨੂੰ ਉੱਥੇ ਡਿਊਟੀਆਂ ਦਿੱਤੀਆਂ ਗਈਆਂ ਨੇ, ਉਹਨਾਂ ਨੇ ਆਪਣੇ ਹੀ ਵਰਕਰਸ ਨੂੰ ਜਿਹੜੇ ਉੱਥੇ ਕੰਮ ਕਰ ਰਹੇ ਨੇ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਲੇਡੀਜ਼ ਨੇ, ਜੈਂਟਸ ਨੇ, ਜੋ ਉੱਥੇ ਕੰਮ ਕਰਦੇ ਨੇ, ਤਾਂ ਜੋ ਉੱਥੋਂ ਬਚਾਅ ਹੋ ਸਕੇ ਬਜ਼ੁਰਗਾਂ ਦੇ ਵਿੱਚ ਜੋ ਹਾਲੇ ਦੇ ਵਿੱਚ ਕੋਵਿਡ ਦੇ ਫਿਰ ਲੱਛਣ ਸ਼ੁਰੂ ਹੋ ਗਏ ਨੇ, ਉਹਨਾਂ ਲਈ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਿਹੜੇ ਇਹ ਚੀਜ਼ਾਂ ਤੋਂ ਪੀੜਤ ਨੇ ਲੋਕ, ਜਿਵੇਂ ਭੀੜਾਂ ਵਾਲੀਆਂ ਥਾਵਾਂ, ਜਿਵੇਂ ਕਿ ਸਤਸੰਗ, ਸ਼ਾਪਿੰਗ ਕੰਪਲੈਕਸ, ਹਸਪਤਾਲ ਆਦਿ ਜਾਂਦੇ ਸਮੇਂ ਫੇਸ ਮਾਸਕ ਦੀ ਵਰਤੋਂ ਕਰੋ, ਵਾਰ-ਵਾਰ ਸਾਬਣ ਨਾਲ ਹੱਥ ਧੋਵੋ। ਜੇਕਰ ਤੁਸੀਂ ਠੀਕ ਨਹੀਂ ਮਹਿਸੂਸ ਕਰ ਰਹੇ ਤਾਂ ਜ਼ੁਕਾਮ, ਬੁਖਾਰ ਤੇ ਡੇਰਾ ਹਸਪਤਾਲ ਨੂੰ ਰਿਪੋਰਟ ਕਰੋ। ਉਹਨਾਂ ਨੇ ਕਿਹਾ ਜੋ ਮੇਰੇ ਡੇਰੇ ਦੇ ਨੇੜੇ ਰਹਿੰਦੇ ਲੋਕ ਨੇ, ਜੋ ਡੇਰੇ ਦੇ ਵਿੱਚ ਵਸਨੀਕ ਨੇ, ਉਹ ਲੋਕਾਂ ਨੂੰ ਉੱਥੇ ਹੀ ਜੋ ਹਸਪੀਟਲ ਪ੍ਰੋਵਾਈਡ ਕਰਵਾਏ ਗਏ ਨੇ, ਜੋ ਉੱਥੇ ਉਹਨਾਂ ਨੇ ਸਕੂਲ ਵਗੈਰਾ ਪ੍ਰੋਵਾਈਡ ਕਰਾਏ ਗਏ, ਕੰਪਲੈਕਸ ਵਗੈਰਾ ਪ੍ਰੋਵਾਈਡ ਕਰਾਏ ਗਏ ਨੇ, ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਦਿੱਕਤ ਆ ਰਹੀ ਹੈ ਤਾਂ ਉਹਨਾਂ ਨੇ ਆਪਣੇ ਡੇਰੇ ਦੇ ਜੋ ਸੇਵਾਦਾਰ ਨੇ ਉਹਨਾਂ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਉਹਨਾਂ ਨੂੰ ਉੱਥੋਂ ਬਚਾਉਣ ਵਾਸਤੇ ਉਹਨਾਂ ਨੂੰ ਆਪਣੇ ਆਪ ਦੀ ਪਹਿਲਾਂ ਹੀ ਸੰਭਾਲ ਕਰਨੀ ਜ਼ਰੂਰੀ ਹੈ। ਜਿਹੜੇ ਬਜ਼ੁਰਗ ਨੇ ਜਾਂ ਜੋ ਕੋਵਿਡ-19 ਲੈ ਕੇ ਦੁਬਾਰਾ ਤੋਂ ਰਿਪੋਰਟਾਂ ਨਿਕਲ ਕੇ ਬਾਹਰ ਆ ਰਹੀਆਂ ਨੇ ਕਿ ਕਿਸੇ ਤਰ੍ਹਾਂ ਦਾ ਵੀ ਖਤਰਾ ਹੋ ਸਕਦਾ ਹੈ, ਤਾਂ ਉਹ ਪਹਿਲਾਂ ਹੀ ਆਪਣੀ ਸੇਫਟੀ ਕਰ ਲੈਣ।